ਚਲੋ ਚਲੋ, ਧੰਨ ਗੁਰੂ ਰਾਮਦਾਸ। ਜੋ ਨਾ ਜ਼ਮੀਨ ਤੋਂ ਕੁਛ ਨਾ ਚੱਕਦਾ ਪਿਆ ਭਾਜੀ ਵਿਚਾਰਾ ਜ਼ਮੀਨ ਤੋਂ ਨਾ, ਜਿਹੜੇ ਲੋਹੇ ਦੇ ਉਹ ਡਿੱਗੇ ਨੀ ਹੁੰਦੇ ਭਾਈ ਪੇਚ ਨਟ ਲੋਹੇ ਦੇ ਦੁਕਾਨਾਂ ਦੇ ਬਾਹਰ, ਉਹ ਬਾਪੂ ਚੱਕਣ ਦੇ ਆਏ। ਧੰਨ ਗੁਰੂ ਰਾਮਦਾਸ। ਲੋਹੜੀ ਵਾਲੇ ਦਿਨ ਵੀ ਵਿਚਾਰਾ ਕਿਰਤ ਕਰਨ ਦਿਆ। ਧੰਨ ਗੁਰੂ ਰਾਮਦਾਸ। ਮਾਰੋ ਭਾਈ ਬਾਜੂ ਨੂੰ ਮੀਡੀਆ ਨੂੰ ਹੈ ਮਾਲੀ ਉਧਰ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸਿੰਘੋ, ਚੜ੍ਹਦੀ ਕਲਾ? ਇਹ ਕੀ ਕ- ਕਰਨ ਦੇ ਇਕੱਠਾ ਲੋਹਾ?
ਮੈਂ ਕਿਹਾ ਘੜੀ ਚਲੋ ਟਾਈਮ ਪਾਸ ਹੋ।
ਚਲੋ ਰੋਟੀ ਪਾਣੀ ਦਾ ਹੋ ਜਾਂਦਾ। ਅੱਛਾ, ਤੇ ਬਾਪੂ ਜੀ ਅੱਜ ਲੋਹੜੀ ਸੀ, ਬੱਚਿਆਂ 'ਚ ਬਹਿਣਾ ਸੀ ਜਾ ਕੇ ਹੈ।
ਚੱਲੇ ਬਸ।
ਇਹ ਥੋੜੀ ਜਿਹੀ ਮੂੰਗਫਲੀਆਂ ਸਾਡੇ ਵੱਲੋਂ, ਠੀਕ ਹੈ ਜੀ। ਇਹ ਜੀ ਜੇ ਤੁਹਾਡੀ ਦਿਹਾੜੀ ਦਿਹਾੜੀ ਵੀ ਜੇ। ਤੇ ਹੁਣ ਬਜ਼ੁਰਗੋ, ਤੁਸੀਂ ਸਿੱਧਾ ਘਰ ਚਲ ਜਾਓ, ਅੱਜ ਲੋਹਾ ਸਮਝ ਲੋਗੇ ਆ ਗਿਆ।
ਨਹੀਂ, ਬੰਦ ਕਰ। ਚੱਲਿਆ ਜੀ ਮੈਂ।
ਅੱਖ ਨੂੰ ਕੀ ਆ ਜੀ? ਧੰਨ ਗੁਰੂ ਰਾਮਦਾਸ, ਅੱਖ ਖਰਾਬ ਹੋ ਗਈ ਆ। ਚਲੋ ਮੇਰਾ ਮੇਰਾ ਬਾਪੂ, ਹੁਣ ਤੂੰ ਨਾ ਘਰ ਚਲ ਜਿਓ ਹੈ। ਹੁਣ ਲੋਹਾ ਜੋ ਅੱਜ ਛੱਡ ਦੋ।
ਨਾ ਨਾ, ਛੱਡ ਤਾ।
ਬੱਚਿਆਂ ਦੇ ਜਾ ਕੇ ਬੈਠੋ ਆਪਣੇ, ਠੀਕ ਹੈ? ਤੁਸੀਂ ਹੁਣ ਘਰ ਜਾ ਕੇ ਤੇ ਬੱਚਿਆਂ ਕੋਲ ਬੈਠੋ, ਤੇ ਮੂੰਗਫਲੀ ਤੁਹਾਨੂੰ ਥੋੜੀ ਜਿਹੀ ਦਿੱਤੀ ਆ, ਠੀਕ ਹੈ ਜੀ। ਇਹ ਤੁਹਾਡੇ ਗੁਰੂ ਵਾਲੇ ਭੇਜਿਆ, ਠੀਕ ਹੈ ਜੀ।
ਪਾਰ ਲੰਘਾਉਣਾ ਜੋ ਲੋਕਾਂ ਨੂੰ ਪਤਾ ਨਹੀਂ ਚੁਰਾਸੀ ਲੱਖ ਜੂਨ ਆ, ਉਹ ਕਿਸ ਤਰ੍ਹਾਂ ਬਤੀਤ ਹੋਣੀ ਆ।
ਬਸ। ਕੋਈ ਗੱਲ ਨਹੀਂ, ਮਹਾਰਾਜ ਨੇ ਆਪੇ ਆਪੇ ਕਰਾ ਦੇਣੀ ਆ। ਤੁਸੀਂ ਹੁਣ ਕਿਰਤ ਕਰਦੇ ਪਏ, ਹੁਣ ਤੁਸੀਂ ਘਰ ਚੱਲ ਜਾਓ, ਠੀਕ ਹੈ ਜੀ। ਚਲੋ ਠੀਕ ਹੈ ਪਿਆਰਿਓ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮ।
ਅਸ਼ਟਪਤੀ ਸਿਮਰ ਸਿਮਰ ਸੁਖ ਪਾਇਆ, ਕਲਾ ਕਲੇਸ਼ ਤਨ ਮੋਹ ਮਿਟਾਇਆ।
ਵਾਹਿਗੁਰੂ।
ਕਲਾ ਨਹੀਂ ਹੋਣੀ ਚਾਹੀਦੀ।
ਜੀ ਬਿਲਕੁਲ ਬਿਲਕੁਲ ਪਿਆਰਿਓ, ਚਲੋ ਠੀਕ ਹੈ ਪਿਆਰਿਓ।
ਇਹ ਪਿਆਰ ਆ।
ਬਿਲਕੁਲ ਬਿਲਕੁਲ ਪਿਆਰਿਓ।
ਬੇੜਾ ਪਾਰ ਲੰਘਾਉਣਾ।
ਬਿਲਕੁਲ ਬਿਲਕੁਲ ਪਿਆਰਿਓ, ਬਿਲਕੁਲ। ਚਲੋ।
ਸਾਰੇ ਸੰਸਾਰ ਤੇ ਲੰਘਾਉਣਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ ਲੋਹੜੀ ਆ ਤਾਂ ਤੁਸੀਂ ਲੋਹੜੀ ਵਾਲੇ ਦਿਨ ਹੀ ਕੰਮ ਕਰੀ ਜਾਂਦੇ ਮੇਰੇ ਪਿਆਰਿਓ।
ਘਰ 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 ਚ ਪਲੰਗ ਪਲੰਗ।
ਘਰ ਪਾਲਣਾ ਵਾ। ਕਿੰਨੇ ਬੱਚੇ?
ਦੋ।
ਕਿਹੜਾ ਪਿੰਡ?
ਇਸਲਾਮਾਬਾਦ।
ਇਸਲਾਮਾਬਾਦ। ਕਿੰਨੀ ਦਿਹਾੜੀ ਹੋ ਜਾਂਦੀ ਆ ਸ਼ਾਮ ਤੱਕ?
ਵਾਹਿਗੁਰੂ, ਸੌ ਡੇਢ ਸੌ ਵਜੇ ਬੜੀ ਭਾਦੀ ਆ ਘਰ ਹੀ।
ਮੂੰਗਫਲੀ ਖਾ ਕੇ ਘਰ ਜਾਣਾ ਸਿੱਧਾ ਹੀ ਹੋਣਾ, ਠੀਕ ਆ? ਦਿਓ ਭਾਈ ਮੂੰਗਫਲੀ ਦਿਓ। ਲੋ ਪਿਆਰਿਓ, ਇਹਦੇ ਚ ਤੁਹਾਡੀ ਦਿਹਾੜੀ ਵੀ ਆ, ਦਿਹਾੜੀ ਵੀ ਆ। ਤੇ ਹੁਣ ਤੁਸੀਂ ਗੱਲ ਸੁਣੋ, ਨਹੀਂ ਨਹੀਂ ਬਾਬਾ ਜੀ, ਹੁਣ ਮੇਰੀ ਤਾਂ ਬੇਨਤੀ ਸੁਣੋ, ਹੁਣ ਤੁਸੀਂ ਸਿੱਧਾ ਘਰ ਜਾਣਾ ਜੀ।
ਮੈਂ ਕਹਿ ਤਾ
ਲੋਹੜੀ ਆ ਤੇ ਆਪਣੇ ਘਰ ਜਾ ਕੇ ਲੋਹੜੀ ਮਨਾਓ।
ਕਹਿ ਤਾ
ਹੁਣ ਤੁਸੀਂ ਘਰ ਜਾਣਾ ਜੀ, ਪੈਸੇ ਤੁਹਾਨੂੰ ਆ ਗਏ ਆ, ਮੂੰਗਫਲੀ ਆ ਗਈ ਆ, ਹੁਣ ਤੁਸੀਂ ਘਰ ਚੱਲ ਜਾਓ, ਠੀਕ ਹੈ ਜੀ। ਚਲੋ ਘਰ ਪਹੁੰਚੋ, ਸਿੱਧੇ ਘਰ ਪਹੁੰਚੋ ਬੱਚਿਆਂ ਕੋਲ, ਠੀਕ ਆ ਪਿਆਰਿਓ। ਬਾਪੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿਆਰਿਓ ਲੋਹੜੀ ਅੱਜ, ਅੱਜ ਵੀ ਕੰਮ ਕਰੀ ਜਾਂਦੇ ਜੇ ਸਿੰਘੋ ਹੈਂ।
ਉਹ ਇਤਨੇ ਭਰਾਵਾ, ਪਰਸੋਂ ਰਾਤ ਨੂੰ ਇੱਕ ਸਕੂਟਰ ਵਾਲਾ ਵੱਜ ਗਿਆ।
ਸਕੂਟਰ ਵਾਲਾ ਬਚ ਗਿਆ ਫੇਰ?
ਤਾਂ ਟੁੱਟ ਗਿਆ।
ਤੇ ਟੁੱਟ ਗਿਆ, ਹੁਣ ਲਾਇਆ ਫਿਰ ਦੁਬਾਰਾ?
ਫੇਰ ਨਵਾਂ ਪਵਾਇਆ ਕੱਲ।
ਓਹੋ, ਜੇ ਕੋਈ ਕੰਮ ਕਰਨ ਦੇ ਅੱਜ ਤੇ ਲੋਹੜੀ ਹੀ, ਬੱਚਿਆਂ 'ਚ ਬਹਿਣਾ ਹੀ ਜਾ ਕੇ, ਦੋ ਸੌ ਤਿੰਨ ਸੌ ਕਮਾ ਲੋਗੇ। ਹਾਂ।
ਜੇ ਪਾਣੀ ਵੀ ਜਾਊ ਤਾਂ ਵੀ ਠੀਕ ਆ, ਨਹੀਂ ਤੇ ਲੱਤਾਂ 'ਚ ਤੇ ਜਾ।
ਅੱਛਾ ਚਲੋ ਕੋਈ ਗੱਲ ਨਹੀਂ, ਕਿੰਨੇ ਕੁ ਬਣ ਜਾਣਗੇ ਦੋ ਸੌ ਤਿੰਨ ਸੌ?
ਉਹ ਇਹਨਾਂ ਕੀ ਬਣਾਉਣੇ।
ਚਲੋ ਕਿਹੜਾ ਪਿੰਡ ਆ?
ਖਾਨਕੋਟ ਹੈ ਜੀ।
ਖਾਨਕੋਟ ਤੋਂ। ਬਾਬਾ ਜੀ ਲੋਹੜੀ ਹੀ ਬੱਚਿਆਂ ਦੇ ਬਹਿੰਦੇ, ਮੇਰਾ ਬਾਪੂ ਬੱਚਿਆਂ ਦੇ ਬਹਿੰਦਾ, ਗੁੱਡੀ ਛੁੱਡੀ ਡਾਂਦਾ ਕੋਈ ਹੈ। ਆ ਬਾਪੂ ਜੀ ਆ ਲੋ ਮੂੰਗਫਲੀ ਖਾਓਗੇ? ਮੂੰਗਫਲੀ ਮੂੰਗਫਲੀ ਖਾਓਗੇ ਥੋੜੀ? ਮੂੰਗਫਲੀ ਮੂੰਗਫਲੀ ਫਿਰ ਫੜੋ, ਖੋਲੋ ਫਿਰ ਖਾਈਏ, ਖੋਲੋ, ਕੱਢੋ ਬਾਹਰ ਕੀ ਹੈਗਾ।
ਮਹਾਰਾਜ ਦੀ ਕਿਰਪਾ, ਮਹਾਰਾਜ ਦੀ ਕਿਰਪਾ ਜੀ।
ਹੈਂ? ਲੋ ਜੀ, ਇਹ ਤੇ ਲੋਹੜੀ ਆ ਤੇ ਬਾਬਾ ਜੀ ਹੁਣ ਤੁਸੀਂ ਨਾ ਘਰ ਚੱਲ ਜਾਣਾ ਏ।
ਅੱਛਾ ਜੀ।
ਬਾਪੂ ਮੇਰੇ ਘਰ ਜਾਣਾ ਹੁਣ।
ਅੰਮ੍ਰਿਤਸਰੋਂ ਬਾਬੇ ਦੇ ਮੱਥਾ ਟੇਕ ਕੇ।
ਹਾਂ, ਮੱਥਾ ਟੇਕ ਕੇ ਤੇ ਘਰ ਨੂੰ ਚੱਲ ਜਿਓ ਅੱਜ, ਠੀਕ ਆ? ਦਿਹਾੜੀ ਆ ਗਈ ਆ, ਠੀਕ ਹੈ ਨਾ? ਤੇ ਹੁਣ ਤੁਸੀਂ ਘਰ ਚੱਲ ਜਿਓ, ਠੀਕ ਆ? ਚਲੋ ਠੀਕ ਆ ਬਾਪੂ ਜੀ। ਕਿੱਥੋਂ ਆਂਦੇ ਮੈਂ ਕਿਹਾ?
ਮੈਂ ਜੋ ਆਹ ਦਵਾਈ ਲੈ ਕੇ।
ਦਵਾਈ ਲੈ ਕੇ ਆਂਦੇ? ਕੀ ਕੀ ਗੱਲ ਹੋ ਗਈ ਆ?
ਬੁਖਾਰ ਬਖੂਰ।
ਲੈ ਜਾਓ, ਲੈ ਜਾਓ, ਫੜੋ ਇਹ, ਠੀਕ ਹੈ? ਘਰ ਨੂੰ ਲੈ ਕੇ ਜਾਇਓ ਤੇ ਇਹਦੀ ਦਵਾਈ ਦਵੂਈ ਲੈ ਲਿਓ, ਠੀਕ ਹੈ? ਚਲੋ ਚਲੋ, ਧਿਆਨ ਨਾਲ ਜਾਇਓ ਘਰ ਨੂੰ, ਠੀਕ ਹੈ? ਹਾਂ, ਓਕੇ ਜੀ। ਧੰਨ ਗੁਰੂ ਰਾਮਦਾਸ। ਸੋ ਬਾਪੂ ਜੀ ਦਵਾਈ ਲੈਣ ਆਏ ਸੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਿੰਘੋ, ਅੱਜ ਹੈਗੀ ਲੋਹੜੀ ਤੇ ਤੁਸੀਂ ਫਿਰ ਕੰਮ ਤੇ, ਕੀ ਗੱਲ ਹੋ ਗਈ?
ਆਓ ਟਾਈਮ ਪਾਸ ਫਿਰ ਕਰਨਾ ਹੈ।
ਤੇ ਲੋਹੜੀ ਤੇ ਘਰੇ ਬਹਿਣਾ ਸੀ, ਮੈਂ ਉਹੀ ਵੇਖ ਕੇ ਖੜ ਗਿਆ। ਮੈਂ ਬਾਬਾ ਜੀ ਤੁਰੀ ਜਾਂਦੇ ਆ, ਲੋਹੜੀ ਵਾਲੇ ਦਿਨ ਵੀ ਤਿਉਹਾਰ ਆ, ਦਿਨ ਤਿਉਹਾਰ ਆ।
ਹਾਂਜੀ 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 ਹਾਂਜੀ।
ਹੈਂ, ਕੀ ਗੱਲ?
ਉਦਾਂ ਫਿਰ ਤੁਹਾਨੂੰ ਪਤਾ ਕੋਈ ਖਾਣ ਚਾਹ ਕੇ ਖੜਾਂਗੇ।
ਖੰਡ ਚਾਹ ਜੋਗੇ ਤੇ ਘਰ ਨੂੰ ਜਾਓ।
ਉਹ ਬੜਾ ਹੌਸਲਾ ਹੈ ਬਾਬਾ ਜੀ ਕੋਈ।
ਨਹੀਂ, ਕੋਈ ਗੱਲ ਨਹੀਂ, ਹੁਣ ਥੋੜੀ ਮੂੰਗਫਲੀ ਖਾਓ, ਇਹ ਤੁਹਾਡੀ ਦਿਹਾੜੀ ਵੀ ਹੈ ਵਿੱਚ, ਤੇ ਘਰ ਨੂੰ ਜਾਇਓ ਹੁਣ।
ਹਾਂਜੀ। ਅੱਛਾ ਅੱਛਾ, ਠੀਕ ਹੈ ਜੀ।
ਬਾਬਾ ਜੀ ਆਪਣੇ ਬੱਚਿਆਂ 'ਚ ਜਾਓ ਤੇ ਬੇਨਤੀ ਆ ਹੁਣ ਨਾ, ਕਿੱਥੋਂ ਲਿਆ ਜੀ ਰਿਕਸ਼ਾ?
ਥੋੜੇ ਥੋੜੇ ਬਹੁਤੇ ਤੇ ਘੱਟ ਦੇ ਦਿਓ, ਕੋਈ ਗੱਲ ਨਹੀਂ।
ਘੱਟ ਨਹੀਂ, ਇਹ ਤੁਹਾਨੂੰ ਮਹਾਰਾਜ ਨੇ ਦਿੱਤੇ ਆ ਘਰ ਜਾਣ ਵਾਸਤੇ, ਠੀਕ ਹੈ ਨਾ?
ਹਾਂ ਠੀਕ ਹੈ ਜੀ। ਹਾਂਜੀ।
ਹੁਣ ਤੁਸੀਂ ਜਿੱਥੋਂ ਲਿਆ ਨਾ ਰਿਕਸ਼ਾ, ਬਾਬਾ ਜੀ ਬੇਨਤੀ ਜੇ, ਹੈਂ, ਕਿੱਥੇ ਚੱਲੇ ਹੁਣ?
ਆ ਚੱਲਿਆ ਮੈਂ ਬਸ ਪਿੰਡ ਨੂੰ।
ਹਾਂ, ਪਿੰਡ ਨੂੰ ਚੱਲ ਜਾਓ, ਆਪਣੇ ਬੱਚਿਆਂ 'ਚ ਜਾ ਕੇ ਆਪਣਾ ਤੁਸੀਂ ਦਿਨ ਤਿਉਹਾਰ ਮਨਾਓ।
ਹਾਂਜੀ
ਸਾਨੂੰ ਬੜੀ ਖੁਸ਼ੀ ਹੋਏਗੀ ਸਾਡਾ ਭਰਾ ਆਪਣੇ ਬੱਚਿਆਂ 'ਚ ਜਾਊਗਾ।
ਠੀਕ ਹੈ ਜੀ। ਹਾਂਜੀ ਹਾਂਜੀ
ਠੀਕ ਆ ਜੀ, ਬਸ ਇਹੀ ਆਪਾਂ ਚਾਹਣ ਵਾਸਤੇ ਤੁਹਾਡੇ ਕੋਲ ਇੱਥੇ ਖੜੇ ਆ।
ਠੀਕ ਹੈ।
ਬਸ ਹੁਣ ਤੁਸੀਂ ਸਿੱਧਾ ਘਰ ਚੱਲ ਜਿਓ, ਹੈਂ, ਲਾ ਕੇ ਜਿੱਥੋਂ ਲਿਆ।
ਤੇ ਮੈਂ ਹਾਥੀ ਗੇਟ ਚੱਲਿਆ।
ਅੱਛਾ, ਉੱਥੇ ਰਿਕਸ਼ਾ ਲਾ ਕੇ ਤੇ ਘਰ ਨੂੰ, ਬਸ ਠੀਕ ਆ ਪਿਆਰਿਓ, ਪਹੁੰਚੋ ਤੁਸੀਂ।
ਹਾਂ।
ਧੰਨ ਗੁਰੂ ਰਾਮਦਾਸ।